ਸਤਿ ਸ਼੍ਰੀ ਅਕਾਲ, ਮੈਂ ਆਰਤੀ, S M Z News ਦੇ ਦਰਸ਼ਕਾਂ ਦਾ ਸਵਾਗਤ ਹੈ। ਅਸਤੀਫਿਆਂ ਦੇ ਸਿਆਸੀ ਭੂਚਾਲ ਤੋਂ ਬਾਅਦ ਸੱਤ ਮੈਂਬਰੀ ਕਮੇਟੀ ਦੀ ਬੈਠਕ ਹੁੰਦੀ ਹੈ। ਹਾਲਾਂਕਿ ਇਸ ਦੇ ਵਿੱਚ ਦੋ ਲੋਕਾਂ ਨੇ ਅਸਤੀਫਾ ਦੇ ਦਿੱਤਾ, ਸਿਰਫ ਪੰਜ ਮੈਂਬਰ ਹੀ ਮੌਜੂਦ ਹੋਏ, ਸ਼ਾਮਿਲ ਹੋਏ ਨੇ, ਜਿਸ ਤੋਂ ਬਾਅਦ ਬੈਠਕ ਦੇ ਵਿਚਕਾਰ ਅਸਤੀਫੇ ਦੇ ਕਾਰਨਾਂ ਤੇ ਅ, ਚਰਚਾ ਕੀਤੀ ਗਈ ਹੈ ਕਿ ਆਖਿਰ ਕੀ ਕਾਰਨ ਸੀ। ਫਿਰ ਉਸ ਤੋਂ ਬਾਅਦ ਅ, ਇਹ ਜਿਹੜੀ ਸੱਤ ਮੈਂਬਰੀ ਕਮੇਟੀ ਸੀਗੀ, ਇਸ ਦੇ ਮੁਖੀਆ ਦੇ ਉੱਪਰ ਵੀ ਅ, ਗੱਲਬਾਤ ਹੋਈ ਹੈ, ਪ੍ਰਧਾਨਗੀ ਨੂੰ ਲੈ ਕੇ ਗੱਲਬਾਤ ਹੋਈ ਹੈ ਕਿ ਆਖਿਰ ਕਿਸ ਤਰੀਕੇ ਦੇ ਨਾਲ ਪ੍ਰਧਾਨਗੀ ਕੌਣ ਕਰੇਗਾ, ਕਿਸ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਵੇਗੀ, ਅ, ਬੈਠਕ ਜਿਹੜੀ ਹੈ ਅ, ਉਸ ਦੇ ਵਿੱਚ ਕਿਹੜੇ-ਕਿਹੜੇ ਮੁੱਦਿਆਂ ਤੇ ਚਰਚਾ ਹੋਏਗੀ। ਖਾਸ ਕਰਕੇ ਜੋ ਅਹਿਮ ਅ, ਗੱਲ ਸੀਗੀ ਕਿ ਆਖਿਰ ਅਸਤੀਫਾ ਕਿਉਂ ਦਿੱਤਾ ਗਿਆ ਸੀਗਾ ਧਾਮੀ ਦੇ ਵੱਲੋਂ, ਕਿਉਂਕਿ ਉਸ ਤੋਂ ਬਾਅਦ ਦੱਸ ਦਈਏ ਕਿ ਕਿਰਪਾਲ ਸਿੰਘ ਬਡੂੰਗਰ ਦੇ ਵੱਲੋਂ ਵੀ ਅਸਤੀਫਾ ਦੇ ਦਿੱਤਾ ਗਿਆ ਹੈ ਤੇ ਅਹਿਮ ਸਵਾਲ ਕਿ ਹੁਣ ਪ੍ਰਧਾਨ ਕੌਣ ਹੋਵੇਗਾ। ਇਹਨਾਂ ਸਾਰੇ ਮੁੱਦਿਆਂ ਤੇ ਚਰਚਾ ਹੋਈ ਹੈ, ਅਹਿਮ ਖੁਲਾਸੇ ਹੋਏ ਨੇ, ਜਿਨ੍ਹਾਂ ਬਾਰੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉੱਥੇ ਅ, ਸਾਰੇ ਅ, ਗੱਲਾਂ ਦਾ ਜਿਹੜਾ ਹੈ ਖੁਲਾਸਾ ਕੀਤਾ ਗਿਆ ਹੈ। ਲੇਕਿਨ ਮੀਟਿੰਗ ਜਿਹੜੀ ਹੋਈ ਸੀਗੀ, ਉਸ ਦੇ ਵਿੱਚ ਕਿਹੜੇ-ਕਿਹੜੇ ਹੋਰ ਪੁਆਇੰਟ ਸਾਹਮਣੇ ਆਏ ਨੇ, ਅਸਲ ਸੱਚ ਕੀ ਸਾਹਮਣੇ ਆਇਆ, ਉਹ ਵੀ ਵਿਸਤਾਰ ਦੇ ਨਾਲ ਤੁਹਾਨੂੰ ਦੱਸਦੇ ਹਾਂ। ਅ, ਜੁੜੇ ਰਹੋ ਤੁਸੀਂ ਅ, ਵੀਡੀਓ ਦੇ ਨਾਲ, ਐਂਡ ਤੱਕ ਵੀਡੀਓ ਦੇਖਿਓ, ਪੂਰੀ ਦੇਖਿਓ, ਜਿਸ ਦੇ ਵਿੱਚ ਅਸੀਂ ਤੁਹਾਨੂੰ ਵਿਸਤਾਰ ਨਾਲ ਦੱਸਾਂਗੇ ਕਿ ਆਖਿਰ ਬੈਠਕ ਦੇ ਵਿੱਚ ਕਿਹੜੀ-ਕਿਹੜੀ ਗੱਲਾਂ ਹੋਈਆਂ ਨੇ। ਤੇ ਪ੍ਰੈਸ ਕਾਨਫਰੰਸ ਦੇ ਵਿਚਕਾਰ ਜਿਸ ਤਰ੍ਹਾਂ ਦੀ ਗੱਲ ਕੀਤੀ ਗਈ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਾਂਗੇ, ਅ, ਖਾਸ ਕਰਕੇ ਭਰਤੀ ਮੁਹਿੰਮ ਨੂੰ ਲੈ ਕੇ, ਜਿਸ ਤਰ੍ਹਾਂ ਕਿ ਉਹਨਾਂ ਨੇ ਜਤਾਇਆ ਕਿ ਅਕਾਲੀ ਦਲ ਦਾ ਸਾਥ ਨਹੀਂ ਮਿਲਿਆ। ਤੇ ਗੱਲ ਕਰਦੇ ਹਾਂ ਵਿਸਤਾਰ ਨਾਲ, ਦੱਸਦੇ ਹਾਂ ਕਿ ਆਖਿਰ ਕੀ ਕੁਝ ਬੈਠਕ ਦੇ ਵਿੱਚ ਗੱਲ ਹੋਈ ਹੈ। ਫਿਲਹਾਲ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਅਸਤੀਫਿਆਂ ਦੇ ਅ, ਸਿਆਸੀ ਭੂਚਾਲ ਨੂੰ ਲੈ ਕੇ ਜੋ ਬੈਠਕ ਹੋਈ ਹੈ ਸੱਤ ਮੈਂਬਰੀ ਕਮੇਟੀ ਦੀ, ਫਿਲਹਾਲ ਪੰਜ ਮੈਂਬਰਾਂ ਦੇ ਵੱਲੋਂ ਹੀ ਮੀਟਿੰਗ ਕੀਤੀ ਗਈ ਹੈ। ਜਥੇਦਾਰਾਂ ਨੂੰ ਆਪਣੀ ਰਿਪੋਰਟ ਜਿਹੜੀ ਹੈ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਕਿਹਾ ਗਿਆ ਕਿ ਭੇਜਾਂਗੇ, ਪੱਤਰ ਸੌਂਪਿਆ ਜਾਵੇਗਾ। ਕਮੇਟੀ ਖੁਦ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਪੱਤਰ ਸੌਂਪੇਗੀ, ਜੋ ਕਿ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਅ, ਨਵੀਂ ਭਰਤੀ ਨੂੰ ਲੈ ਕੇ ਅਕਾਲੀ ਦਲ ਤੋਂ ਸਹਿਯੋਗ ਨਹੀਂ ਮਿਲਿਆ, ਅਕਾਲੀ ਦਲ ਪਾਰਟੀ ਦੇ ਵੱਲੋਂ ਸਹਿਯੋਗ ਨਹੀਂ ਦਿੱਤਾ ਗਿਆ। ਕਮੇਟੀ ਦਾ ਇਹ ਵੀ ਕਹਿਣਾ ਹੈ ਕਿ ਅਕਾਲ ਤਖਤ ਸਾਹਿਬ ਨੂੰ ਪੱਤਰ ਲਿਖਿਆ ਜਾਵੇਗਾ ਤੇ ਜੋ ਜੋ ਵੀ ਅ, ਸਿੰਘ ਸਾਹਿਬ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਹੋਣਗੇ, ਅ, ਜੋ ਵੀ ਆਦੇਸ਼ ਹੋਣਗੇ, ਉਹਨਾਂ ਹੁਕਮਾਂ ਦੀ ਪਾਲਣਾ ਕੀਤੀ ਜਾਵੇਗੀ। ਦੱਸ ਦਈਏ ਕਿ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਕਮੇਟੀ ਦੇ ਮੁਖੀ ਦੇ ਤੌਰ ਤੇ ਵੀ ਅਸਤੀਫਾ ਦੇ ਦਿੱਤਾ ਗਿਆ। ਉਸ ਤੋਂ ਬਾਅਦ ਕਿਰਪਾਲ ਸਿੰਘ ਬਡੂੰਗਰ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਤੇ ਅੱਜ ਪੈਂ- ਪੰਜ ਮੈਂਬਰਾਂ ਦੇ ਵੱਲੋਂ ਪੂਰੀ ਅ, ਇਹ ਮੀਟਿੰਗ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਕੀ ਫੈਸਲਾ ਲਿਆ ਗਿਆ। ਆਖਿਰਕਾਰ ਇਹ ਜਾਣਕਾਰੀ ਜੋ ਕਿ ਕਮੇਟੀ ਮੈਂਬਰਾਂ ਦੇ ਵੱਲੋਂ ਦਿੱਤੀ ਗਈ ਹੈ ਕਿ ਜਦੋਂ ਅ, ਸਿੰਘ ਸਾਹਿਬਾਂ ਨੂੰ ਰਿਪੋਰਟ ਭੇਜੀ ਜਾਵੇਗੀ, ਖੁਦ ਉਹ ਪੇਸ਼ ਹੋ ਕੇ ਪੱਤਰ ਸੌਂਪਣਗੇ ਅਤੇ ਉਸ ਤੋਂ ਬਾਅਦ ਜੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰਾਂ ਦਾ ਫੈਸਲਾ ਹੋਵੇਗਾ, ਉਸ ਤੇ ਇਸ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਅ, ਪਹਿਰਾ ਦਿੱਤਾ ਜਾਵੇਗਾ। ਉਹਨੇ ਇਹ ਵੀ ਕਿਹਾ ਕਿ ਪੰਜ ਦੇ ਪੰਜ ਮੈਂਬਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ, ਜੋ ਵੀ ਉਹਨਾਂ ਦੇ ਆਦੇਸ਼ ਹੋਣਗੇ ਉਸ ਤੇ ਪਹਿਰਾ ਦਿੱਤਾ ਜਾਵੇਗਾ। ਉੱਥੇ ਕਮੇਟੀ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਸੀ ਕਿ ਨਵੀਂ ਭਰਤੀ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਹਿਯੋਗ ਨਹੀਂ ਦਿੱਤਾ ਗਿਆ, ਇਸ ਕਰਕੇ ਉਹਨਾਂ ਦੇ ਵੱਲੋਂ ਇਹ ਫੈਸਲਾ ਲਿੱਤਾ ਗਿਆ ਸੀਗਾ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਡਿਟੇਲ ਦੇ ਵਿੱਚ ਰਿਪੋਰਟ ਸੌਂਪੀ ਜਾਵੇਗੀ, ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਜਿਹੜੀ ਹੈ ਉਹ ਪਹਿਲ ਦੇ ਆਧਾਰ ਤੇ ਕੀਤੀ ਜਾਵੇਗੀ।
ਪਰਮ ਸਤਿਕਾਰਯੋਗ ਸਮੂਹ ਪ੍ਰੈਸ ਔਰ ਸਾਡੇ ਕਮੇਟੀ ਦੇ ਸਾਰੇ ਹੀ ਸਤਿਕਾਰਯੋਗ ਮੈਂਬਰ ਸਾਹਿਬਾਨ, ਸਰਦਾਰ ਮਨਪ੍ਰੀਤ ਸਿੰਘ ਇਆਲੀ ਸਾਹਿਬ, ਮਾਨਯੋਗ ਬਡਾਲਾ ਸਾਹਿਬ, ਅਮੈਦਪੁਰੀ ਸਾਹਿਬ, ਬੀਬਾ ਜੀ ਸੁਖਵੰਤ ਕੌਰ ਜੀ। ਅੱਜ ਜੋ ਮਾਨਯੋਗ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸੰਬੰਧੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਹੁਕਮਨਾਮਾ ਸਾਹਿਬ ਰਾਹੀਂ ਆਦੇਸ਼ ਹੋਏ ਸੀ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਲਈ, ਉਸ ਦੇ ਸੰਬੰਧ ਵਿੱਚ ਪਹਿਲਾਂ ਦੋ ਮੀਟਿੰਗਾਂ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦੀ ਰਹਿਨੁਮਾਈ ਹੇਠ ਹੋਈਆਂ ਔਰ ਅੱਜ ਅਸੀਂ ਪੰਜੋਂ ਮੈਂਬਰ ਉਹਨਾਂ ਮੀਟਿੰਗਾਂ ਤੇ ਫਾਈਨਲ ਫੈਸਲਾ, ਡਿਸੀਜਨ ਲੈ ਕੇ ਆਪ ਦੇ ਪ੍ਰੈਸ ਦੇ ਸੰਗਤ ਦੇ ਸਨਮੁਖ ਹੋਏ। ਸ਼੍ਰੀ ਅਕਾਲ ਤਖਤ ਸਾਹਿਬ ਆਪਣੀ ਸਥਾਪਨਾ ਤੋਂ ਲੈ ਕੇ ਸਿੱਖਾਂ ਲਈ ਸਰਵਉੱਚ ਰਿਹਾ ਔਰ ਰਹੇਗਾ ਔਰ ਰਹਿਣਾ ਚਾਹੀਦਾ, ਔਰ ਹਰ ਸਿੱਖ ਦਾ ਫਰਜ਼ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਇਨ ਬਿਨ ਪਾਲਣਾ ਕਰੇ। ਸੋ ਸਾਡੀ ਡਿਊਟੀ ਹੈ ਜਿਹੜੀ ਉਸ ਸੰਦਰਭ ਵਿੱਚ ਲੱਗੀ ਸੀ ਔਰ ਅਸੀਂ ਆਪਣਾ ਕੌਮੀ ਫਰਜ਼ ਸਮਝਦੇ ਹੋਏ, ਅਕਾਲ ਤਖਤ ਸਾਹਿਬ ਨੂੰ ਆਪਣੀ ਸਮਰਪਣ ਭਾਵਨਾ ਨੂੰ ਸਮਝਦੇ ਹੋਏ ਇਸ ਕਮੇਟੀ ਦਾ ਜੋ ਸਾਡੀ ਜ਼ਿੰਮੇਵਾਰੀ ਲਾਈ ਸੀ, ਉਸ ਸੰਬੰਧੀ ਆਪਦਾ ਜੋ ਡਿਸੀਜਨ ਹੈ ਉਹਦੇ ਬਾਰੇ ਤੁਹਾਨੂੰ ਪ੍ਰੈਸ ਨੂੰ ਔਰ ਸੰਗਤ ਨੂੰ ਜਾਣਕਾਰੀ ਦੇਣੀ ਚਾਹੁੰਦੇ ਹਾਂ। ਜੋ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਦੇ ਸਾਨੂੰ ਆਦੇਸ਼ ਹੋਏ ਸੀ, ਉਸ ਦੇ ਸੰਬੰਧ ਵਿੱਚ ਬੜੇ ਉਪਰਾਲੇ ਕੀਤੇ ਗਏ ਔਰ ਉਹਨਾਂ ਉਪਰਾਲਿਆਂ ਨੂੰ ਤਾਂ ਕਿ ਪੰਥਕ ਭਾਵਨਾ ਜਿਹੜੀ ਸੀ ਅਕਾਲ ਤਖਤ ਸਾਹਿਬ ਦੀ, ਮੁੱਖ ਰੂਪ ਵਿੱਚ ਜਿਹੜੀ ਭਾਵਨਾ ਇਹ ਸੀ ਕਿ ਸਮੁੱਚੀ ਪੰਥਕ ਸ਼ਕਤੀ ਨੂੰ ਇਕੱਠੀ ਕਰਕੇ ਇੱਕ ਪੰਥਕ ਪਲੇਟਫਾਰਮ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਵਿੱਚ ਸਿਰਜਿਆ ਜਾਵੇ, ਜਿਹਦੇ ਨਾਲ ਕੌਮ ਦੀ ਆਵਾਜ਼, ਪੰਜਾਬ ਦੀ ਆਵਾਜ਼ ਹੈ ਜਿਹੜੀ ਰਾਜਸੀ ਤੌਰ ਤੇ ਮਜ਼ਬੂਤ ਹੋਵੇ ਔਰ ਸਹੀ ਢੰਗ ਨਾਲ ਕੌਮ ਨੂੰ, ਪੰਜਾਬ ਨੂੰ ਸਹੀ ਦਿਸ਼ਾ ਜਿਹੜੀ ਉਹ ਦਿੱਤੀ ਜਾ ਸਕੇ। ਇੱਕ ਖੇਤਰੀ ਪਾਰਟੀ ਜਿਹੜੀ ਕਮਜ਼ੋਰ ਹੁੰਦੀ ਜਾ ਰਹੀ ਸੀ, ਜਿਸ ਨਾਲ ਪੰਜਾਬ ਦੇ ਹੱਕ ਮਰ ਰਹੇ ਸੀ, ਉਹਨੂੰ ਮਜ਼ਬੂਤੀ ਦਿੱਤੀ ਜਾ ਸਕੇ। ਇਸ ਭਾਵਨਾ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੇ ਇਹ ਕਮੇਟੀ ਬਣਾਈ ਸੀ ਔਰ ਪਾਰਟੀ ਨੂੰ ਮਜ਼ਬੂਤ ਕਰਨ ਲਈ ਬਣਾਈ ਸੀ। ਪਰੰਤੂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਇਸ ਭਾਵਨਾ ਨੂੰ ਮੁੱਖ ਰੱਖ ਕੇ ਭਰਤੀ ਪ੍ਰਕਿਰਿਆ ਸਾਨੂੰ ਸ਼ੁਰੂ ਕਰਨ ਦੀ ਇਜਾਜ਼ਤ ਹੈ ਜਿਹੜੀ ਉਹ ਨਹੀਂ ਦਿੱਤੀ।
ਸੋ ਅੱਜ ਉਸ ਤਹਿਤ ਅਸੀਂ ਇਹ ਫੈਸਲਾ ਕੀਤਾ ਕਿ ਮਾਨਯੋਗ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਇੱਕ ਪੱਤਰ ਲਿਖ ਕੇ ਉਹਨਾਂ ਨੂੰ ਭੇਜਿਆ, ਦੇਵਾਂਗੇ, ਆਪ ਪੇਸ਼ ਹੋ ਕੇ ਦੇਵਾਂਗੇ ਕਿ ਜੋ ਵੀ ਆਦੇਸ਼ ਮਾਨਯੋਗ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਾਨੂੰ ਕਮੇਟੀ ਨੂੰ ਕਰਨਗੇ ਭਰਤੀ ਪ੍ਰਕਿਰਿਆ ਸੰਬੰਧੀ, ਅਸੀਂ ਉਸ ਤੇ ਇਨ ਬਿਨ ਪਹਿਰਾ ਦੇ ਕੇ ਉਹਦੀ ਪਾਲਣਾ ਕਰਾਂਗੇ। ਉਸ ਭਰਤੀ ਸੰਬੰਧੀ ਹੋਣ, ਕਿਸੇ ਹੋਰ ਰੂਪ 'ਚ ਹੋਣ, ਕਮੇਟੀ ਅਕਾਲ ਤਖਤ ਸਾਹਿਬ ਨੂੰ ਪੂਰਨ ਰੂਪ ਵਿੱਚ ਸਮਰਪਿਤ ਔਰ ਜਿਸ ਤਰ੍ਹਾਂ ਦਾ ਵੀ ਹੁਕਮ ਸਾਨੂੰ ਉੱਥੋਂ ਹੋਊਗਾ, ਉਹਦੀ ਅਸੀਂ ਪਾਲਣਾ ਕਰਾਂਗੇ। ਔਰ ਜੇ ਇਹਦੇ ਵਿੱਚ ਕੋਈ ਜੋ ਵੇਰਵੇ ਨੇ, ਜੋ ਘਾਟ ਵਾਧ ਰਹੀ ਹੈ ਕਿਸੇ ਪੱਖ ਤੋਂ, ਜਿੰਨਾ ਜੋ ਨਹੀਂ ਸਾਨੂੰ ਸਹਿਯੋਗ ਮਿਲਿਆ, ਉਹ ਵੀ ਅਸੀਂ ਮਾਨਯੋਗ ਸ੍ਰੀ ਅਕਾਲ ਤਖਤ ਸਾਹਿਬ ਨੂੰ ਦੱਸ ਦਿਆਂਗੇ। ਸੋ ਇਹ ਤੁਹਾਡੀ ਪ੍ਰੈਸ ਦੀ ਜਾਣਕਾਰੀ ਲਈ ਹੈ। ਅਸੀਂ ਆਪਦੇ ਫਰਜ਼ਾਂ ਦੀ ਪੂਰਤੀ ਹੈ ਜਿਹੜੀ ਅਕਾਲ ਤਖਤ ਸਾਹਿਬ ਦੇ ਸੰਦਰਭ ਵਿੱਚ ਆਦੇਸ਼ਾਂ ਮੁਤਾਬਕ ਪੂਰਨ ਰੂਪ ਵਿੱਚ ਆਪਦਾ ਫਰਜ਼ ਹੈ ਜਿਹੜਾ ਨਿਭਾਇਆ। ਇਹ ਤੁਹਾਡੀ ਪ੍ਰੈਸ ਦੀ ਜਾਣਕਾਰੀ ਤੁਸੀਂ ਦੱਸਣਾ ਚਾਹੁੰਦੇ। ਦੇਖੋ, ਅਸੀਂ ਚਾਹੇ ਪਹਿਲੀ ਹੈ ਚਾਹੇ ਅਗਲੀ ਹੈ, ਅਸੀਂ ਆਪਦਾ ਪੱਖ ਹੈ ਜਿਹੜਾ ਉਹ ਆਪਦਾ ਸਿੰਘ ਸਾਹਿਬ ਨੂੰ ਦੱਸ ਦੇਣਾ ਕਿ ਉਹ ਸਾਤੋਂ ਭਰਤੀ ਪ੍ਰਕਿਰਿਆ ਸ਼ੁਰੂ ਕਰਵਾਉਣ ਨਹੀਂ ਚਾਹੁੰਦੇ। ਸੋ ਜੋ ਤੁਸੀਂ ਸਾਨੂੰ ਅਗਲਾ ਆਦੇਸ਼, ਕਮੇਟੀ ਤੁਸੀਂ ਬਣਾਈ ਹੈ, ਜੋ ਤੁਸੀਂ ਸਾਨੂੰ ਉਸ ਸੰਬੰਧੀ ਆਦੇਸ਼ ਦਿਓਗੇ, ਅਸੀਂ ਉਹਦੀ ਪੂਰਨ ਰੂਪ ਵਿੱਚ ਕਮੇਟੀ ਤੁਹਾਡੇ ਆਦੇਸ਼ਾਂ ਦੀ ਪਾਲਣਾ।